सती का अंदर में अब भजा के जो है फेंक दिया जी।
ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲ ਜਾਏ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀ।
ਹਜੇ ਕਿਸ਼ਤਾਂ ਵੀ ਨਹੀਂ ਲਹੀਆਂ ਸੀ ਰਿਕਸ਼ੇ ਦੀਆਂ, ਬੇਰਹਿਮ ਲੁਟੇਰਿਆਂ ਨੇ ਲੁੱਟ ਲਿਆ ਗਰੀਬ ਰਿਕਸ਼ੇ ਵਾਲਾ। ਦੇਖ ਲਓ ਅੱਜ ਕੱਲ ਦੇ ਹਾਲਾਤ, ਬੇਰਹਿਮ ਲੁਟੇਰਿਆਂ ਨੇ।
ਬਜ਼ੁਰਗ ਪਰਦੇਸੀ ਰਿਕਸ਼ਾ ਚਾਲਕ ਪਰਦੇਸੀ ਨੂੰ ਵੀ ਨਹੀਂ ਬਖਸ਼ਿਆ। ਲੁਟੇਰੇ ਪਹਿਲਾਂ ਰਿਕਸ਼ੇ ਵਾਲੇ ਦੀ ਸਵਾਰੀ ਬਣੇ ਤੇ ਬਾਅਦ ਚ ਗਰੀਬ ਰਿਕਸ਼ੇ ਵਾਲੇ ਨਾਲ ਕੁੱਟਮਾਰ ਕੀਤੀ ਅਤੇ ਉਹਨੂੰ ਸੜਕ ਦੇ ਨਾਲ ਪਈ ਖਾਲੀ 'ਚ ਸੁੱਟ ਦਿੱਤਾ ਅਤੇ ਰਿਕਸ਼ਾ ਖੋਹ ਕੇ ਲੈ ਗਏ। ਪੀੜਤ ਰਿਕਸ਼ੇ ਵਾਲੇ ਨੇ ਨਵਾਂ ਰਿਕਸ਼ਾ ਕਰੀਬ 2 ਲੱਖ ਰੁਪਏ ਦਾ 6 ਮਹੀਨੇ ਪਹਿਲਾਂ ਹੀ ਲਿਆ ਸੀ। ਅਜੇ ਸਿਰਫ 6 ਕਿਸ਼ਤਾਂ ਹੀ ਲਾਈਆਂ ਸਨ। ਉਹਦਾ ਰਿਕਸ਼ਾ ਜੋ ਉਹਦੀ ਰੋਜੀ ਰੋਟੀ ਸੀ, ਅਣਪਛਾਤੇ ਲੁਟੇਰੇ ਖੋਹ ਕੇ ਲੈ ਗਏ। ਇਹ ਘਟਨਾ SAMRALA ਸ਼ਹਿਰ ਦੇ ਮੇਨ ਚੌਂਕ ਵਿੱਚ ਈ ਰਿਕਸ਼ਾ ਚਲਾਉਂਦੇ ਗਰੀਬ ਪੀੜਤ ਸ਼ਿਵ ਨਰਾਇਣ ਨਾਲ ਬੀਤੀ ਸ਼ਾਮ ਕਰੀਬ ਹੋਈ। ਰੋਟੀ ਕਮਾਉਣ ਲਈ ਮੇਨ ਚੌਂਕ ਵਿੱਚ ਖੜਾ ਸੀ ਅਤੇ ਦੋ ਵਿਅਕਤੀ ਉਸ ਕੋਲ ਆਏ ਤੇ ਕਹਿੰਦੇ ਅਸੀਂ ਸਮਰਾਲੇ ਰੇਲਵੇ ਸਟੇਸ਼ਨ ਤੇ ਜਾਣਾ ਹੈ। ਜਦੋਂ ਪੀੜਤ ਰਿਕਸ਼ੇ ਵਾਲਾ ਰੇਲਵੇ ਸਟੇਸ਼ਨ ਨੂੰ ਜਾ ਰਿਹਾ ਸੀ ਤਾਂ ਸਮਰਾਲੇ ਦੀ ਨਵੀਂ ਦਾਣਾ ਮੰਡੀ ਕੋਲ ਇਹ ਹਾਦਸਾ ਵਾਪਰ ਗਿਆ।
सती का अंदर में अब भजा के जो है फेंक दिया जी।
ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲ ਜਾਏ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀ।
ਹਜੇ ਕਿਸ਼ਤਾਂ ਵੀ ਨਹੀਂ ਲਹੀਆਂ ਸੀ ਰਿਕਸ਼ੇ ਦੀਆਂ, ਬੇਰਹਿਮ ਲੁਟੇਰਿਆਂ ਨੇ ਲੁੱਟ ਲਿਆ ਗਰੀਬ ਰਿਕਸ਼ੇ ਵਾਲਾ। ਦੇਖ ਲਓ ਅੱਜ ਕੱਲ ਦੇ ਹਾਲਾਤ, ਬੇਰਹਿਮ ਲੁਟੇਰਿਆਂ ਨੇ।
ਬਜ਼ੁਰਗ ਪਰਦੇਸੀ ਰਿਕਸ਼ਾ ਚਾਲਕ ਪਰਦੇਸੀ ਨੂੰ ਵੀ ਨਹੀਂ ਬਖਸ਼ਿਆ। ਲੁਟੇਰੇ ਪਹਿਲਾਂ ਰਿਕਸ਼ੇ ਵਾਲੇ ਦੀ ਸਵਾਰੀ ਬਣੇ ਤੇ ਬਾਅਦ ਚ ਗਰੀਬ ਰਿਕਸ਼ੇ ਵਾਲੇ ਨਾਲ ਕੁੱਟਮਾਰ ਕੀਤੀ ਅਤੇ ਉਹਨੂੰ ਸੜਕ ਦੇ ਨਾਲ ਪਈ ਖਾਲੀ 'ਚ ਸੁੱਟ ਦਿੱਤਾ ਅਤੇ ਰਿਕਸ਼ਾ ਖੋਹ ਕੇ ਲੈ ਗਏ। ਪੀੜਤ ਰਿਕਸ਼ੇ ਵਾਲੇ ਨੇ ਨਵਾਂ ਰਿਕਸ਼ਾ ਕਰੀਬ 2 ਲੱਖ ਰੁਪਏ ਦਾ 6 ਮਹੀਨੇ ਪਹਿਲਾਂ ਹੀ ਲਿਆ ਸੀ। ਅਜੇ ਸਿਰਫ 6 ਕਿਸ਼ਤਾਂ ਹੀ ਲਾਈਆਂ ਸਨ। ਉਹਦਾ ਰਿਕਸ਼ਾ ਜੋ ਉਹਦੀ ਰੋਜੀ ਰੋਟੀ ਸੀ, ਅਣਪਛਾਤੇ ਲੁਟੇਰੇ ਖੋਹ ਕੇ ਲੈ ਗਏ। ਇਹ ਘਟਨਾ SAMRALA ਸ਼ਹਿਰ ਦੇ ਮੇਨ ਚੌਂਕ ਵਿੱਚ ਈ ਰਿਕਸ਼ਾ ਚਲਾਉਂਦੇ ਗਰੀਬ ਪੀੜਤ ਸ਼ਿਵ ਨਰਾਇਣ ਨਾਲ ਬੀਤੀ ਸ਼ਾਮ ਕਰੀਬ ਹੋਈ। ਰੋਟੀ ਕਮਾਉਣ ਲਈ ਮੇਨ ਚੌਂਕ ਵਿੱਚ ਖੜਾ ਸੀ ਅਤੇ ਦੋ ਵਿਅਕਤੀ ਉਸ ਕੋਲ ਆਏ ਤੇ ਕਹਿੰਦੇ ਅਸੀਂ ਸਮਰਾਲੇ ਰੇਲਵੇ ਸਟੇਸ਼ਨ ਤੇ ਜਾਣਾ ਹੈ। ਜਦੋਂ ਪੀੜਤ ਰਿਕਸ਼ੇ ਵਾਲਾ ਰੇਲਵੇ ਸਟੇਸ਼ਨ ਨੂੰ ਜਾ ਰਿਹਾ ਸੀ ਤਾਂ ਸਮਰਾਲੇ ਦੀ ਨਵੀਂ ਦਾਣਾ ਮੰਡੀ ਕੋਲ ਇਹ ਹਾਦਸਾ ਵਾਪਰ ਗਿਆ।
सती का अंदर में अब भजा के जो है फेंक दिया जी।
ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲ ਜਾਏ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀ।
ਹਜੇ ਕਿਸ਼ਤਾਂ ਵੀ ਨਹੀਂ ਲਹੀਆਂ ਸੀ ਰਿਕਸ਼ੇ ਦੀਆਂ, ਬੇਰਹਿਮ ਲੁਟੇਰਿਆਂ ਨੇ ਲੁੱਟ ਲਿਆ ਗਰੀਬ ਰਿਕਸ਼ੇ ਵਾਲਾ। ਦੇਖ ਲਓ ਅੱਜ ਕੱਲ੍ਹ ਦੇ ਹਾਲਾਤ, ਬੇਰਹਿਮ ਲੁਟੇਰਿਆਂ ਨੇ।
ਬਜ਼ੁਰਗ ਪਰਦੇਸੀ ਰਿਕਸ਼ਾ ਚਾਲਕ ਪਰਦੇਸੀ ਨੂੰ ਵੀ ਨਹੀਂ ਬਖਸ਼ਿਆ। ਲੁਟੇਰੇ ਪਹਿਲਾਂ ਰਿਕਸ਼ੇ ਵਾਲੇ ਦੀ ਸਵਾਰੀ ਬਣੇ ਤੇ ਬਾਅਦ ਚ ਗਰੀਬ ਰਿਕਸ਼ੇ ਵਾਲੇ ਨਾਲ ਕੁੱਟਮਾਰ ਕੀਤੀ ਅਤੇ ਉਹਨੂੰ ਸੜਕ ਦੇ ਨਾਲ ਪਈ ਖਾਲੀ 'ਚ ਸੁੱਟ ਦਿੱਤਾ ਅਤੇ ਰਿਕਸ਼ਾ ਖੋਹ ਕੇ ਲੈ ਗਏ। ਪੀੜਤ ਰਿਕਸ਼ੇ ਵਾਲੇ ਨੇ ਨਵਾਂ ਰਿਕਸ਼ਾ ਕਰੀਬ 2 ਲੱਖ ਰੁਪਏ ਦਾ 6 ਮਹੀਨੇ ਪਹਿਲਾਂ ਹੀ ਲਿਆ ਸੀ। ਅਜੇ ਸਿਰਫ 6 ਕਿਸ਼ਤਾਂ ਹੀ ਲਾਈਆਂ ਸਨ। ਉਹਦਾ ਰਿਕਸ਼ਾ ਜੋ ਉਹਦੀ ਰੋਜੀ ਰੋਟੀ ਸੀ, ਅਣਪਛਾਤੇ ਲੁਟੇਰੇ ਖੋਹ ਕੇ ਲੈ ਗਏ। ਇਹ ਘਟਨਾ SAMRALA ਸ਼ਹਿਰ ਦੇ ਮੇਨ ਚੌਂਕ ਵਿੱਚ ਈ ਰਿਕਸ਼ਾ ਚਲਾਉਂਦੇ ਗਰੀਬ ਪੀੜਤ ਸ਼ਿਵ ਨਰਾਇਣ ਨਾਲ ਬੀਤੀ ਸ਼ਾਮ ਕਰੀਬ ਹੋਈ। ਰੋਟੀ ਕਮਾਉਣ ਲਈ ਮੇਨ ਚੌਂਕ ਵਿੱਚ ਖੜਾ ਸੀ ਅਤੇ ਦੋ ਵਿਅਕਤੀ ਉਸ ਕੋਲ ਆਏ ਤੇ ਕਹਿੰਦੇ ਅਸੀਂ ਸਮਰਾਲੇ ਰੇਲਵੇ ਸਟੇਸ਼ਨ ਤੇ ਜਾਣਾ ਹੈ। ਜਦੋਂ ਪੀੜਤ ਰਿਕਸ਼ੇ ਵਾਲਾ ਰੇਲਵੇ ਸਟੇਸ਼ਨ ਨੂੰ ਜਾ ਰਿਹਾ ਸੀ ਤਾਂ ਸਮਰਾਲੇ ਦੀ ਨਵੀਂ ਦਾਣਾ ਮੰਡੀ ਕੋਲ ਇਹ ਹਾਦਸਾ ਵਾਪਰ ਗਿਆ।
सिटी का अंदर में अब भजा के जो है फेंक दिया जी।
ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲਣੀ ਚਾਹੀਦੀ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀ।
ਹਜੇ ਕਿਸ਼ਤਾਂ ਵੀ ਨਹੀਂ ਲਹੀਆਂ ਸੀ ਰਿਕਸ਼ੇ ਦੀਆਂ, ਬੇਰਹਿਮ ਲੁਟੇਰਿਆਂ ਨੇ ਲੁੱਟ ਲਿਆ ਗਰੀਬ ਰਿਕਸ਼ੇ ਵਾਲਾ। ਦੇਖ ਲਓ ਅੱਜ ਕੱਲ੍ਹ ਦੇ ਹਾਲਾਤ, ਬੇਰਹਿਮ ਲੁਟੇਰਿਆਂ ਨੇ।
ਬਜ਼ੁਰਗ ਪਰਦੇਸੀ ਰਿਕਸ਼ਾ ਚਾਲਕ ਪਰਦੇਸੀ ਨੂੰ ਵੀ ਨਹੀਂ ਬਖਸ਼ਿਆ। ਲੁਟੇਰੇ ਪਹਿਲਾਂ ਰਿਕਸ਼ੇ ਵਾਲੇ ਦੀ ਸਵਾਰੀ ਬਣੇ ਤੇ ਬਾਅਦ ਚ ਗਰੀਬ ਰਿਕਸ਼ੇ ਵਾਲੇ ਨਾਲ ਕੁੱਟਮਾਰ ਕੀਤੀ ਅਤੇ ਉਹਨੂੰ ਸੜਕ ਦੇ ਨਾਲ ਪਈ ਖਾਲੀ 'ਚ ਸੁੱਟ ਦਿੱਤਾ ਅਤੇ ਰਿਕਸ਼ਾ ਖੋਹ ਕੇ ਲੈ ਗਏ। ਪੀੜਤ ਰਿਕਸ਼ੇ ਵਾਲੇ ਨੇ ਨਵਾਂ ਰਿਕਸ਼ਾ ਕਰੀਬ 2 ਲੱਖ ਰੁਪਏ ਦਾ 6 ਮਹੀਨੇ ਪਹਿਲਾਂ ਹੀ ਲਿਆ ਸੀ। ਅਜੇ ਸਿਰਫ 6 ਕਿਸ਼ਤਾਂ ਹੀ ਲਾਈਆਂ ਸਨ। ਉਹਦਾ ਰਿਕਸ਼ਾ ਜੋ ਉਹਦੀ ਰੋਜੀ ਰੋਟੀ ਸੀ, ਅਣਪਛਾਤੇ ਲੁਟੇਰੇ ਖੋਹ ਕੇ ਲੈ ਗਏ। ਇਹ ਘਟਨਾ SAMRALA ਸ਼ਹਿਰ ਦੇ ਮੇਨ ਚੌਂਕ ਵਿੱਚ ਈ ਰਿਕਸ਼ਾ ਚਲਾਉਂਦੇ ਗਰੀਬ ਪੀੜਤ ਸ਼ਿਵ ਨਰਾਇਣ ਨਾਲ ਬੀਤੀ ਸ਼ਾਮ ਕਰੀਬ ਹੋਈ। ਰੋਟੀ ਕਮਾਉਣ ਲਈ ਮੇਨ ਚੌਂਕ ਵਿੱਚ ਖੜਾ ਸੀ ਅਤੇ ਦੋ ਵਿਅਕਤੀ ਉਸ ਕੋਲ ਆਏ ਤੇ ਕਹਿੰਦੇ ਅਸੀਂ ਸਮਰਾਲੇ ਰੇਲਵੇ ਸਟੇਸ਼ਨ ਤੇ ਜਾਣਾ ਹੈ। ਜਦੋਂ ਪੀੜਤ ਰਿਕਸ਼ੇ ਵਾਲਾ ਰੇਲਵੇ ਸਟੇਸ਼ਨ ਨੂੰ ਜਾ ਰਿਹਾ ਸੀ ਤਾਂ ਸਮਰਾਲੇ ਦੀ ਨਵੀਂ ਦਾਣਾ ਮੰਡੀ ਕੋਲ ਇਹ ਹਾਦਸਾ ਵਾਪਰ ਗਿਆ।
सिटी का अंदर में अब भजा के जो है फेंक दिया जी।
ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲਣੀ ਚਾਹੀਦੀ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀ।
ਹਜੇ ਕਿਸ਼ਤਾਂ ਵੀ ਨਹੀਂ ਲਹੀਆਂ ਸੀ ਰਿਕਸ਼ੇ ਦੀਆਂ, ਬੇਰਹਿਮ ਲੁਟੇਰਿਆਂ ਨੇ ਲੁੱਟ ਲਿਆ ਗਰੀਬ ਰਿਕਸ਼ੇ ਵਾਲਾ।
ਦੇਖ ਲਓ ਅੱਜ ਕੱਲ ਦੇ ਹਾਲਾਤ, ਬੇਰਹਿਮ ਲੁਟੇਰਿਆਂ ਨੇ।
ਬਜ਼ੁਰਗ ਪਰਦੇਸੀ ਰਿਕਸ਼ਾ ਚਾਲਕ ਪਰਦੇਸੀ ਨੂੰ ਵੀ ਨਹੀਂ ਬਖਸ਼ਿਆ। ਲੁਟੇਰੇ ਪਹਿਲਾਂ ਰਿਕਸ਼ੇ ਵਾਲੇ ਦੀ ਸਵਾਰੀ ਬਣੇ ਤੇ ਬਾਅਦ ਚ ਗਰੀਬ ਰਿਕਸ਼ੇ ਵਾਲੇ ਨਾਲ ਕੁੱਟਮਾਰ ਕੀਤੀ ਅਤੇ ਉਹਨੂੰ ਸੜਕ ਦੇ ਨਾਲ ਪਈ ਖਾਲੀ 'ਚ ਸੁੱਟ ਦਿੱਤਾ ਅਤੇ ਰਿਕਸ਼ਾ ਖੋਹ ਕੇ ਲੈ ਗਏ। ਪੀੜਤ ਰਿਕਸ਼ੇ ਵਾਲੇ ਨੇ ਨਵਾਂ ਰਿਕਸ਼ਾ ਕਰੀਬ 2 ਲੱਖ ਰੁਪਏ ਦਾ 6 ਮਹੀਨੇ ਪਹਿਲਾਂ ਹੀ ਲਿਆ ਸੀ। ਅਜੇ ਸਿਰਫ 6 ਕਿਸ਼ਤਾਂ ਹੀ ਲਾਈਆਂ ਸਨ। ਉਹਦਾ ਰਿਕਸ਼ਾ ਜੋ ਉਹਦੀ ਰੋਜੀ ਰੋਟੀ ਸੀ, ਅਣਪਛਾਤੇ ਲੁਟੇਰੇ ਖੋਹ ਕੇ ਲੈ ਗਏ। ਇਹ ਘਟਨਾ SAMRALA ਸ਼ਹਿਰ ਦੇ ਮੇਨ ਚੌਂਕ ਵਿੱਚ ਈ ਰਿਕਸ਼ਾ ਚਲਾਉਂਦੇ ਗਰੀਬ ਪੀੜਤ ਸ਼ਿਵ ਨਰਾਇਣ ਨਾਲ ਬੀਤੀ ਸ਼ਾਮ ਕਰੀਬ ਹੋਈ। ਰੋਟੀ ਕਮਾਉਣ ਲਈ ਮੇਨ ਚੌਂਕ ਵਿੱਚ ਖੜਾ ਸੀ ਅਤੇ ਦੋ ਵਿਅਕਤੀ ਉਸ ਕੋਲ ਆਏ ਤੇ ਕਹਿੰਦੇ ਅਸੀਂ ਸਮਰਾਲੇ ਰੇਲਵੇ ਸਟੇਸ਼ਨ ਤੇ ਜਾਣਾ ਹੈ। ਜਦੋਂ ਪੀੜਤ ਰਿਕਸ਼ੇ ਵਾਲਾ ਰੇਲਵੇ ਸਟੇਸ਼ਨ ਨੂੰ ਜਾ ਰਿਹਾ ਸੀ ਤਾਂ ਸਮਰਾਲੇ ਦੀ ਨਵੀਂ ਦਾਣਾ ਮੰਡੀ ਕੋਲ ਇਹ ਹਾਦਸਾ ਵਾਪਰ ਗਿਆ।